ਸੋ ਤੁਹਾਡੇ ਲਈ ਅੱਜ ਇੱਕ ਗੌਰਮੈਂਟ ਜੌਬ ਦਾ ਨੋਟੀਫਿਕੇਸ਼ਨ ਲੈ ਕੇ ਆਏ ਦੋਸਤੋ, UPSC CDSE 1 2025 ਦੇ ਵਿੱਚ ਲੈ ਕੇ ਆਏ। ਜੇ ਗੱਲ ਯੋਗਤਾ ਦੀ ਕਰੀਏ ਤਾਂ ਜੀ ਕੋਈ ਵੀ ਡਿਗਰੀ ਪਾਸ ਨੂੰ ਇਹ ਨੌਕਰੀ ਪ੍ਰਾਪਤ ਕਰ ਸਕਦਾ ਜੀ। ਫੌਜ ਵਿੱਚ ਪੱਕੀ ਤੇ ਅਫਸਰੀ ਭਰਤੀ ਹੈ ਜੀ। ਉਮਰ ਦੀ ਗੱਲ ਕਰਦੇ ਹਾਂ ਜੀ, ਜਨਰਲ ਦੀ ਉਮਰ ਚਾਹੀਦੀ ਹੈ ਜੀ 20 ਤੋਂ ਲੈ ਕੇ 24 ਸਾਲ, OBC ਦੀ ਹੈਗੀ ਜੀ 20 ਤੋਂ ਲੈ ਕੇ 24 ਸਾਲ, SC ਦੀ ਹੈਗੀ 20 ਤੋਂ ਲੈ ਕੇ 24 ਸਾਲ। ਫੀਸ ਦੀ ਹੈਗੀ ਜੀ SC ਦੀ 200 ਰੁਪਈਆ, ਜਨਰਲ, BC, EBS ਦੀ 300 ਰੁਪਈਆ, ਫੀਮੇਲ ਕੈਟਾਗਰੀ ਦੀ ਇਕੱਲੀ ਫੀਸ 200 ਰੁਪਈਆ ਲਈ ਜਾਵੇਗੀ ਜੀ। ਫਾਰਮ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਉਹ ਹੈਗੀ 17/6/2025 ਜੀ। ਸੋ ਤੁਹਾਡੇ ਲਈ ਅੱਜ ਇੱਕ ਗੌਰਮੈਂਟ ਜੌਬ ਦਾ ਨੋਟੀਫਿਕੇਸ਼ਨ ਲੈ ਕੇ ਆਏ ਦੋਸਤੋ, UPSC CDSE 1 2025 ਦੇ ਵਿੱਚ ਲੈ ਕੇ ਆਏ। ਜੇ ਗੱਲ ਯੋਗਤਾ ਦੀ ਕਰੀਏ ਤਾਂ ਜੀ ਕੋਈ ਵੀ ਡਿਗਰੀ ਪਾਸ ਨੂੰ ਇਹ ਨੌਕਰੀ ਪ੍ਰਾਪਤ ਕਰ ਸਕਦਾ ਜੀ। ਫੌਜ ਵਿੱਚ ਪੱਕੀ ਤੇ ਅਫਸਰੀ ਭਰਤੀ ਹੈ ਜੀ। ਉਮਰ ਦੀ ਗੱਲ ਕਰਦੇ ਹਾਂ ਜੀ, ਜਨਰਲ ਦੀ ਉਮਰ ਚਾਹੀਦੀ ਹੈ ਜੀ 20 ਤੋਂ ਲੈ ਕੇ 24 ਸਾਲ, OBC ਦੀ ਹੈਗੀ ਜੀ 20 ਤੋਂ ਲੈ ਕੇ 24 ਸਾਲ, SC ਦੀ ਹੈਗੀ 20 ਤੋਂ ਲੈ ਕੇ 24 ਸਾਲ। ਫੀਸ ਦੀ ਹੈਗੀ ਜੀ SC ਦੀ 200 ਰੁਪਈਆ, ਜਨਰਲ, BC, EBS ਦੀ 300 ਰੁਪਈਆ, ਫੀਮੇਲ ਕੈਟਾਗਰੀ ਦੀ ਇਕੱਲੀ ਫੀਸ 200 ਰੁਪਈਆ ਲਈ ਜਾਵੇਗੀ ਜੀ। ਫਾਰਮ ਭਰਨ ਦੀ ਜਿਹੜੀ ਆਖਰੀ ਮਿਤੀ ਹੈ ਜੀ, ਉਹ ਹੈਗੀ 17/6/2025 ਜੀ।